ਹਾਂਜੀ ਭਰਾ ਮੇਰੇ, ਸਾਰੇ ਸਤਿ ਸ੍ਰੀ ਅਕਾਲ। ਤੇ ਬੱਚੇ ਖੇਡਦੇ ਪਏ ਨੇ ਅੱਜ ਮਿੱਟੀ ਵਿੱਚ। ਇਹ ਪੀਲੇ ਦੇ ਆ ਤੇ ਲਾਖੇ ਦੇ ਆ। ਉਹ ਪਾਣੀ ਵਿੱਚ ਡਿੱਗ ਗਿਆ ਤਾਂ ਗੁੰਗਰਿਆ ਦਾ। ਆਹ ਪੱਠਾ ਹੈ ਜੀ ਆਪਣੇ ਪੀਲੇ ਦਾ ਬਰੀਡਰ ਦਾ, ਜਿਹੜਾ ਗੁਜ਼ਰ ਗਿਆ ਪੀਲਾ ਆਪਣਾ, ਉਹਦਾ ਪੱਠਾ ਲੈ ਕੇ ਆਇਆ ਮੈਂ ਹੁਣੇ। ਤੇ ਇਹਨੂੰ ਮਹੀਨੇ ਬਾਅਦ ਬਣਾ ਦੇਣਾ ਉਹਦੇ ਵਰਗਾ ਹੀ। ਇਹਦੀ ਕੰਡੀਸ਼ਨ ਹੁਣ ਵੇਖ ਲਓ ਤੇ ਮਹੀਨੇ ਬਾਅਦ ਤੁਹਾਨੂੰ ਦਿਖਾਊਂਗਾ। ਬਹੁਤ ਸੋਹਣੀ ਚੀਜ਼ ਹੈ। ਤੇ ਮਾਦੀ ਇਹਦੇ ਨਾਲ ਹੀ ਲਵਾਂਗੇ। ਸਹੀ ਹੋ ਗਿਆ। ਲੇਟਦੇ ਪਏ ਨੇ ਮਿੱਟੀ ਵਿੱਚ। ਆਹ ਸ਼ੇਰਾ ਵੀ ਇੱਧਰੋਂ ਪੀਲਿਆਂ ਚੋਂ ਬਣਿਆ ਦਾ। ਹਾਂ, ਬੱਚੇ ਵਿੱਚ ਹੈਗੇ ਨੇ ਤੇ ਨਾਲ ਇਹ ਡਿਮਾਂਡ ਆਈ ਸੀ ਵੀ ਆਪਣੀ ਮਾਦੀ ਦਿਖਾਇਆ ਜੀ। ਲਓ ਭਾਜੀ ਜਨਾਬ, ਪਾਕਿਸਤਾਨ ਤੋਂ ਕਾਫੀ ਫਰਮਾਇਸ਼ ਆਈ ਮਾਦੀ ਦਿਖਾਉਣ ਦੀ। ਇਹ ਆਪਣੀ ਮਾਦੀ ਹੈ ਜਨਾਬ, ਖੜੀ ਥੱਥੀ ਦੀ ਤੇ ਬਹੁਤ ਹੀ ਜ਼ਬਰਦਸਤ ਰਿਜ਼ਲਟ। ਪੱਠਾ ਵੀ ਇਸੇ ਦਾ ਹੀ ਆ, ਲੱਗਾ ਨਾਟੀ ਹੀ ਜਾਵਾ ਸੀ ਮੁਰਗਾ, ਇਸੇ ਦਾ ਪੱਠਾ ਵਾ। ਦੇਖੋ, ਬੜੀ ਸੋਹਣੀ ਚੀਜ਼ ਹੈ ਮਾਸ਼ਾਅੱਲਾ। ਇਹਨੂੰ ਵੀ ਲਾਖੇ ਦੇ ਨਾਲ ਲਾਇਆ ਹੋਇਆ ਦਾ। ਲਾਖਾ ਤੁਹਾਨੂੰ ਦਿਖਾ ਹੀ ਦਿੰਦੇ ਹਾਂ। ਓਏ, ਪੱਠਾ ਖੁੱਲ ਗਿਆ। ਇਹਦੇ ਬੱਚੇ ਹੁਣ ਅੱਠ ਦੇ ਦਾਣਾ ਨੂੰ, ਅੱਠ ਦਸ ਦਿਨਾਂ ਨੂੰ ਨਿਕਲਣੇ ਨੇ। ਮਾਦੀਆਂ ਬੈਠੀਆਂ ਹੋਈਆਂ ਨੇ। ਬੜੀ ਸੋਹਣੀ ਚੀਜ਼ ਆ। ਹੁਣ ਇਹ ਰਹਿ ਗਿਆ ਆਪਣੇ ਕੋਲ ਬਰੀਡਰ ਪੀਲਾ। ਓਏ ਓਏ ਓਏ, ਨਾ ਨਾ। ਓਕੇ। ਇਹ ਆਂਡੇ ਲਾਉਂਦੀ ਪਈ ਮਕੋਈ ਆਪਣੀ। ਸ਼ਾਇਦ ਆਂਡੇ ਕੱਲ੍ਹ ਚ ਪਾਏ ਨੇ।
ਮਾਦੀ ਆਂਡਿਆਂ ਤੋਂ ਹੋਵੇ ਤਾਂ ਉਹਨੇ ਚੁਗਣ ਤੇ ਰਹਿਣਾ ਹੁੰਦਾ, ਉਹਦੀ ਇਹ ਨਿਸ਼ਾਨੀ ਹੈ। ਦੇਖੋ, ਕੰਕਰ ਪੱਥਰ ਚੁਗਦੀ ਪਈ ਹੈ। ਆਹ ਫੀਡ ਆ ਜਨਾਬ, ਠੀਕ ਆ, ਪੰਜਾਹ ਰੁਪਏ ਕਿਲੋ ਫੀਡ ਹੈ ਇਹ ਵਾਲੀ। ਸਟਾਰਟਰ ਕ੍ਰਾਂਤੀ ਕੰਪਨੀ ਦੀ ਵਰਤਣ ਡਿਆ, ਪਲੱਸ ਬਰੂਟੋਨ ਵਿਮਰਲ ਇਹ ਪਾਈ ਦਾ। ਠੀਕ ਹੈ ਜਨਾਬ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਮੈਂ ਸੋਚਿਆ ਚਲੋ ਤੁਹਾਨੂੰ ਵੀ ਸ਼ੌਂਕ ਕਰਾ ਦਿਆਂ ਪੱਠੇ ਦਾ, ਤੇ ਮਹੀਨੇ ਬਾਅਦ ਉਹਨੂੰ ਫਿਰ ਸਟੈਂਡ ਕਰਦੇ ਹਾਂ। ਮਹੀਨੇ ਤੱਕ ਰਹਿਣਾ ਉਹਨੇ ਸਟੈਂਡ। ਹੁਣ ਇਹ ਜੋੜਾ ਲੱਗਾ ਹੋਇਆ, ਮਾਦੀ ਆਂਡੇ ਲਾਉਂਦੀ ਪਈ ਹੈ ਤੇ ਆਂਡੇ ਦੇ ਇਹਦੇ ਪਾ ਛੱਡੇ ਨੇ ਮਾਦੀ ਦੇ ਕੱਲ੍ਹ ਦੇ। ਇਹਦੇ ਥੱਲੇ ਵੇਖਾਂਗੇ ਕਿਹੜੇ ਪਾਉਣੇ। ਓਕੇ ਜਨਾਬ।